ਸਕਿੰਟਾਂ ਵਿੱਚ।
100% ਸਬਸਿਡੀ ਵਾਲੀਆਂ ਪੰਜ ਇੰਡਸਟਰੀਜ਼ ਆ ਔਰ ਪੰਜਾਂ ਦਾ ਮਾਲਕ ਮਜੀਠੀਆ ਹੈਗਾ। ਅੰਮ੍ਰਿਤਸਰ ਦੇ ਵਿੱਚ ਹੋਰ ਵੀ ਬਹੁਤ ਇੰਡਸਟਰੀਅਲਿਸਟ ਆ, ਹੋਰ ਵੀ ਸਾਰੇ ਆ, ਕਿਸੇ ਨੂੰ ਇੰਨੀ ਸਬਸਿਡੀ ਨਹੀਂ ਮਿਲੀ ਹੈਗੀ। ਮਜੀਠੀਏ ਦੀ ਵਾਈਫ ਵੱਲ ਵੀ ਵਿਜੀਲੈਂਸ ਇੰਡੀਕੇਟ ਕਰ ਰਹੀ ਹੈ। ਉਹ ਇਹ ਕਰ ਰਹੀ ਹੈ ਕਿ ਇਹਦੇ ਵਿੱਚ ਮੈਡਮ ਗਨੀਵ ਮਜੀਠੀਆ ਦਾ ਵੀ ਰੋਲ ਹੈਗਾ ਔਰ ਇਸ ਤੋਂ ਇਲਾਵਾ ਉਹਨਾਂ ਨੇ ਇਹ ਓਪਨ ਛੱਡਿਆ ਇਹਦੇ ਵਿੱਚ ਹੋਰ ਬੰਦੇ ਵੀ ਜਿਹੜੇ ਆ ਉਹ ਐਜ਼ ਅਕਿਊਜ਼ਡ ਨੋਮੀਨੇਟ ਕੀਤੇ ਜਾ ਸਕਦੇ ਆ। ਸੁਖਪਾਲ ਸਿੰਘ ਖਹਿਰਾ ਨੇ ਬੋਲਿਆ, ਉਹਦਾ ਬੋਲਣਾ ਕੁਛ ਜਾਇਜ਼ ਲੱਗਦਾ ਕਿਉਂਕਿ ਖੁਦ ਮਤਲਬ ਈਡੀ ਦੇ ਤੇ ਵਿਜੀਲੈਂਸ ਕਰਕੇ ਉਹ ਜੇਲ੍ਹ 'ਚ ਰਹਿ ਕੇ ਆਇਆ। ਉਹਨਾਂ ਲੱਗਦਾ ਤੂੰ ਮੇਰੇ ਹੱਕ 'ਚ ਬੋਲਿਆ ਸੀ, ਮੈਂ ਤੇਰੇ ਹੱਕ 'ਚ ਬੋਲਦਾ। ਜਿਹੜੇ 7 ਦਿਨ ਦਾ ਪੁਲਿਸ ਰਿਮਾਂਡ ਹੈਗਾ, ਇਹ ਬਹੁਤ ਅਹਿਮ ਹੈਗਾ। It means ਕਿ ਅਦਾਲਤ ਨੂੰ ਇਹ ਲੱਗਦਾ ਹੈਗਾ ਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨ ਨੂੰ ਕਾਫੀ ਕੁਛ ਹੈਗਾ। ਪੰਜਾਬ ਦੀਆਂ ਸਿਆਸੀ ਪਾਰਟੀਆਂ ਮਤਲਬ ਸਿਆਸਤ ਕਰਨ ਦੀ ਥਾਂ ਤੇ ਜਾਂ ਇੱਕ ਪੋਲਿਟਿਕਸ ਕਰਨ ਦੀ ਥਾਂ ਤੇ ਉਹ ਇੱਕ ਐਂ ਕਹਿ ਲਓ ਵੀ ਇੱਕ ਦੋਸਤੀ ਨਿਭਾਉਣ ਵਾਲੀ ਗੱਲ ਕਰ ਰਹੀਆਂ। ਬਿਕਰਮ ਸਿੰਘ ਮਜੀਠੀਆ ਖਿਲਾਫ ਜਿਹੜੀ FIR ਉਹ SIT ਵੱਲੋਂ ਇਨਵੈਸਟੀਗੇਸ਼ਨ ਕਰਕੇ ਦਰਜ ਕੀਤੀ ਗਈ ਹੈ। 540 ਕਰੋੜ ਦਾ ਲੈਣ ਦੇਣ ਹੋਇਆ, ਉਹਦੇ 243 ਕਰੋੜ ਦਾ ਲੈਣ ਦੇਣ ਜਿਹੜਾ ਹੈਗਾ ਉਹ ਟੈਲੀ ਨਹੀਂ ਹੋ ਰਿਹਾ ਹੈਗਾ, ਇਹ ਨਹੀਂ ਪਤਾ ਲੱਗ ਰਿਹਾ ਕਿੱਥੋਂ ਆਇਆ ਤੇ ਕਿੱਥੇ ਗਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੱਲ ਬਿਕਰਮਜੀਤ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ ਤੇ ਅੱਜ ਉਸ ਦਾ 7 ਦਿਨ ਦਾ ਪੁਲਿਸ ਰਿਮਾਂਡ ਮਿਲ ਗਿਆ ਹੈ ਵਿਜੀਲੈਂਸ ਨੂੰ। ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਹੋ ਹੱਲਾ ਹੋ ਰਿਹਾ ਹੈ। ਸਾਰੀਆਂ ਵਿਰੋਧੀ ਪਾਰਟੀਆਂ, ਚਾਹੇ ਉਹ ਕਾਂਗਰਸ ਆ ਚਾਹੇ ਭਾਜਪਾ, ਉਹ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਬੋਲ ਰਹੀਆਂ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਉਹ ਆਪਣਾ ਮੂੰਹ ਮੁਲਾਹਜ਼ਾ ਪੂਰ ਰਹੀਆਂ ਹੋਣ, ਪਰ ਅਸਲ ਦੇ ਵਿੱਚ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿਸੇ ਨੇ FIR ਪੜ੍ਹੀ ਨਹੀਂ ਹੁੰਦੀ। ਇਸ ਵਾਰੀ ਬਿਕਰਮ ਸਿੰਘ ਮਜੀਠੀਆ ਨੂੰ ਚਿੱਟੇ ਦੇ ਕੇਸ ਵਿੱਚ ਨਹੀਂ ਫੜਿਆ ਗਿਆ ਹੈ, ਨਸ਼ੇ ਦੇ ਕੇਸ ਵਿੱਚ, ਡਰੱਗ ਦੇ ਕੇਸ ਵਿੱਚ ਨਹੀਂ ਫੜਿਆ ਗਿਆ ਹੈ, ਐਤਕੀ ਫੜਿਆ ਗਿਆ ਹੈ ਬੇਨਾਮੀ ਜਾਇਦਾਦ ਨੂੰ ਲੈ ਕੇ। ਤੇ ਹੁਣ ਹੌਲੀ ਹੌਲੀ ਜਿਹੜੀ ਇਨਕੁਆਇਰੀ ਕੀਤੀ ਜਾਣੀ ਹੈ, ਉਸ ਤੋਂ ਲੱਗਦਾ ਹੈ ਕਿ ਵਿਜੀਲੈਂਸ ਇਸ ਸਾਰੇ ਮਾਮਲੇ ਨੂੰ, ਇਸ ਸਾਰੀ ਜਾਇਦਾਦ ਨੂੰ ਉਸ ਪਾਸੇ ਲੈ ਕੇ ਜਾਵੇਗੀ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਜਿਹੜੇ ਆਪਣੇ ਐਫੀਡੇਵਿਟ ਫਾਈਲ ਕੀਤੇ ਸੀ ਚੋਣਾਂ ਲੜਦਿਆਂ ਸਮੇਂ, ਉਹਨਾਂ ਦੇ ਵਿੱਚ ਇੰਨੀ ਜਾਇਦਾਦ ਨਹੀਂ ਦਿਖਾਈ ਜਿੰਨੀ ਹੁਣ ਵਿਜੀਲੈਂਸ ਵੱਲੋਂ ਐਲਾਨ ਕੀਤੀ ਜਾ ਰਹੀ ਹੈ। ਤੇ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਸਾਰੇ ਹੋਰ ਖੁਲਾਸੇ ਹੋਣ ਲੱਗੇ ਆ ਉਹਨਾਂ ਦੀ ਜਾਇਦਾਦ ਨੂੰ ਲੈ ਕੇ। ਕੀ ਹੈ ਸਾਰਾ ਮਾਮਲਾ, ਕਿਉਂ ਵਿਰੋਧੀ ਧਿਰਾਂ ਜਿਹੜੀਆਂ ਉਹ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਬੋਲ ਰਹੀਆਂ? ਆਓ ਇਸ ਸਾਰੇ ਕਾਸੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਤੇ ਪਰਚਾ ਦਰਜ ਹੋਇਆ, ਇਹ 2007 ਤੋਂ ਲੈ ਕੇ ਤੇ 2000 ਮਤਲਬ ਐਂ ਕਰੋ 25 ਆ ਗਏ ਹੈ, ਤਾਂ ਇਹ ਮਤਲਬ ਜਿਹੜਾ 15-16 ਸਾਲ ਦਾ ਜਿਹੜਾ 18 ਸਾਲ ਦਾ ਸਫ਼ਰ ਹੈਗਾ, ਇਹ ਬਹੁਤ ਵਿਵਾਦਪੂਰਨ ਹੈਗਾ। ਉਹਦੇ ਤੇ ਇੱਥੇ ਚਿੱਟਾ ਵੇਚਣ ਦੇ ਦੋਸ਼ ਲੱਗੇ ਆ, ਪਰ ਇਹ ਨਵੀਂ FIR ਦੇ ਵਿੱਚ ਇਹ ਪਤਾ ਲੱਗਿਆ ਕਿ ਉਹਨੇ ਬੇਨਾਮੀ ਜਾਇਦਾਦ ਬਣਾਈ ਹੈ ਔਰ ਉਹਨੇ ਸਰਕਾਰ ਦੇ ਜਿਹੜੇ ਪ੍ਰੋਜੈਕਟ ਹੈਗੇ ਸੀ, ਪੰਜ ਪ੍ਰੋਜੈਕਟ ਲਏ ਆ, ਪੰਜੇ ਪ੍ਰੋਜੈਕਟ ਜਿਹੜੇ 100% ਸਬਸਿਡੀ ਤੇ ਸੀ ਤੇ 243 ਕਰੋੜ ਰੁਪਏ ਦੇ ਕਰੀਬ ਇਹੋ ਜਿਹਾ ਪੈਸਾ ਹੈਗਾ ਜਿਹਦਾ ਮਤਲਬ ਇਹਨਾਂ ਨੇ ਹਿਸਾਬ ਨਹੀਂ ਦਿੱਤਾ। ਇਹਦਾ ਉਹਨਾਂ ਨੇ ਟੈਲੀ ਕੀਤਾ ਹੈਗਾ ਜਿਹੜਾ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਆਪਦਾ ਐਫੀਡੇਵਿਟ ਫਾਈਲ ਕੀਤਾ ਸੀ ਉਹ ਆ।
ਤਾਂ ਇੱਕ ਗੱਲ ਤਾਂ ਕਲੀਅਰ ਹੈ ਕਿ ਬਿਕਰਮ ਸਿੰਘ ਮਜੀਠੀਆ ਇਸ ਤੋਂ ਪਹਿਲਾਂ ਐਨਡੀਪੀਐਸ ਐਕਟ ਦਾ ਜਿਹੜਾ ਕੇਸ ਭੁਗਤ ਰਹੇ ਆ। ਉਸ ਕੇਸ ਦੇ ਵਿੱਚ ਟੋਟਲ 71 ਬੰਦੇ ਜਿਹੜੇ ਆ ਉਹ ਮੁਲਜ਼ਮ ਹੈਗੇ ਆ। ਉਹਦੇ ਵਿੱਚੋਂ 25 ਬੰਦਿਆਂ ਨੂੰ ਜਿਹੜੀ ਹੈਗੀ ਆ ਉਹ ਸਜ਼ਾ ਹੋ ਚੁੱਕੀ ਹੈ ਔਰ ਉਹਨਾਂ ਦੀ ਪ੍ਰਾਪਰਟੀਆਂ ਕੁਰਕ ਕਰਨ ਦੀ ਕਾਰਵਾਈ ਚੱਲ ਰਹੀ ਹੈ। ਅੱਜ ਜਦੋਂ ਉਹਨੂੰ ਅਰੈਸਟ ਕੀਤਾ ਗਿਆ ਹੈਗਾ, ਜਦੋਂ ਕਿਸੇ ਵੀ ਸਿਆਸੀ ਪਾਰਟੀ ਨੇ FIR ਦੀ ਕਾਪੀ ਪੜ੍ਹੀ ਨਹੀਂ ਹੈਗੀ, ਉਹ ਇੱਕ ਹਵਾ ਦੇ ਵਿੱਚ ਸਟੇਟਮੈਂਟ ਦੇ ਰਹੇ ਆ ਕਿ ਜੀ ਇਹ ਬਦਲਾਖੋਰੀ ਦੀ ਭਾਵਨਾ ਹੈਗੀ ਹੈ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਤਾਂ ਕੋਈ ਤੱਕੜੀ ਨਹੀਂ ਹੈਗੀ ਤੁਸੀਂ ਇਹ ਫੋਲ ਸਕੋ ਕਿ ਜਾਂ ਜਾਂਚ ਸਕੋ ਕਿ ਬਦਲਾ ਲਊ ਭਾਵਨਾ ਹੈਗੀ ਜਾਂ ਕਿਵੇਂ ਹੈ। ਅੱਜ ਰਿਮਾਂਡ ਤੇ ਮੋਹਾਲੀ ਸਪੈਸ਼ਲ ਕੋਰਟ 'ਚ ਬਹਿਸ ਹੋਈ ਹੈ। ਹਾਈ ਕੋਰਟ ਦੇ ਤਿੰਨ ਸੀਨੀਅਰ ਵਕੀਲਾਂ ਨੇ ਠੋਕ ਕੇ ਬਹਿਸ ਕੀਤੀ ਹੈ। ਉਹਨਾਂ ਨੇ ਇਹ ਕਿਹਾ ਕਿ ਉਹਨਾਂ ਨੇ ਪੁਲਿਸ ਰਿਮਾਂਡ ਨੂੰ ਅਪੋਜ਼ ਕੀਤਾ ਕਿ ਪੁਲਿਸ ਰਿਮਾਂਡ ਨਾ ਦਿੱਤਾ ਜਾਵੇ। ਇਸ ਦੇ ਬਾਵਜੂਦ ਸਪੈਸ਼ਲ ਕੋਰਟ ਨੇ 7 ਦਿਨ ਦਾ ਰਿਮਾਂਡ ਪ੍ਰੋਵਾਈਡ ਕੀਤਾ ਹੈਗਾ ਵਿਜੀਲੈਂਸ ਨੂੰ। It means ਕਿ ਅਦਾਲਤ ਨੂੰ ਇਹ ਲੱਗਦਾ ਹੈਗਾ ਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨ ਨੂੰ ਕਾਫੀ ਕੁਛ ਹੈਗਾ। ਜਿਹੜੀ ਬਿਕਰਮ ਸਿੰਘ ਮਜੀਠੀਆ ਦੀ ਹਮਾਇਤ ਕੀਤੀ ਜਾ ਰਹੀ ਹੈ, ਅਸਲ 'ਚ ਹੁਣ ਜਿਹੜੀਆਂ ਪੰਜਾਬ ਦੀਆਂ ਮੁੱਖ ਸਿਆਸੀ ਪਾਰਟੀਆਂ ਸੀ ਉਹ ਅਸਲ 'ਚ ਹਾਸ਼ੀਏ ਚਲੇ ਗਈਆਂ, ਭਾਵੇਂ ਉਹ ਕਾਂਗਰਸ ਆ, ਭਾਵੇਂ ਉਹ ਅਕਾਲੀ ਦਲ ਆ। ਭਾਜਪਾ ਜਿਹੜੀ ਹੈਗੀ ਆ ਉਹ ਇਹਨਾਂ ਨਾਲ ਸਾਂਝ ਭਿਆਲੀ ਜਿਹੜੀ ਆ ਉਹ ਹਮੇਸ਼ਾ ਪੁਗਾਉਂਦੀ ਰਹੀ ਹੈ। ਬਿੱਟੂ ਦਾ ਜਿਹੜਾ ਸਟੈਂਡ ਹੈਗਾ ਉਹ ਭਾਜਪਾ ਦਾ ਸਟੈਂਡ ਨਹੀਂ ਹੈਗਾ, ਇਸ ਕਰਕੇ ਉਹਨਾਂ ਦੀ ਤਾਂ ਇਹ ਹੈਗੀ ਹੈ ਮੌਕਾ ਪ੍ਰਸਤੀ। ਉਹਨਾਂ ਬਾਰੇ ਤਾਂ ਆਪਾਂ ਇਹੀ ਗੱਲ ਕਹਿ ਸਕਦੇ ਹਾਂ। ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜੀ FIR ਆ ਉਹ SIT ਵੱਲੋਂ ਇਨਵੈਸਟੀਗੇਸ਼ਨ ਕਰਕੇ ਦਰਜ ਕੀਤੀ ਗਈ ਹੈ। 540 ਕਰੋੜ ਦਾ ਲੈਣ ਦੇਣ ਹੋਇਆ, ਉਹਦੇ 243 ਕਰੋੜ ਦਾ ਲੈਣ ਦੇਣ ਜਿਹੜਾ ਹੈਗਾ ਉਹ ਟੈਲੀ ਨਹੀਂ ਹੋ ਰਿਹਾ ਹੈਗਾ, ਇਹ ਨਹੀਂ ਪਤਾ ਲੱਗ ਰਿਹਾ ਕਿੱਥੋਂ ਆਇਆ ਤੇ ਕਿੱਥੇ ਗਿਆ। ਉਹਦਾ ਮਜੀਠੀਏ ਨੇ ਕੋਈ ਹਿਸਾਬ ਨਹੀਂ ਦਿੱਤਾ ਹੈਗਾ। ਇਹਦੇ 'ਚ ਹਜੇ ਇੱਕ ਹੋਰ ਵੱਡੀ ਗੱਲ FIR ਦੇ ਵਿੱਚ ਕਿ ਮਜੀਠੀਏ ਦੀ ਵਾਈਫ ਵੱਲ ਵੀ ਵਿਜੀਲੈਂਸ ਇੰਡੀਕੇਟ ਕਰ ਰਹੀ ਹੈ। ਉਹ ਇਹ ਕਰ ਰਹੀ ਹੈ ਕਿ ਇਹਦੇ ਵਿੱਚ ਮੈਡਮ ਗਨੀਵ ਮਜੀਠੀਆ ਦਾ ਵੀ ਰੋਲ ਹੈਗਾ ਔਰ ਇਸ ਤੋਂ ਇਲਾਵਾ ਉਹਨਾਂ ਨੇ ਇਹ ਓਪਨ ਛੱਡਿਆ ਇਹਦੇ ਵਿੱਚ ਹੋਰ ਬੰਦੇ ਵੀ ਜਿਹੜੇ ਆ ਉਹ ਐਜ਼ ਅਕਿਊਜ਼ਡ ਨੋਮੀਨੇਟ ਕੀਤੇ ਜਾ ਸਕਦੇ ਆ। ਇੱਕ ਇਹ 'ਚ ਵੱਡੀ ਗੱਲ ਇਹ ਹੈ, ਜਿਹੜੀ 100% ਦੀ ਸਬਸਿਡੀ ਵਾਲੀਆਂ ਪੰਜ ਇੰਡਸਟਰੀਜ਼ ਆ ਔਰ ਪੰਜਾਂ ਦਾ ਮਾਲਕ ਮਜੀਠੀਆ ਹੈਗਾ। ਅੰਮ੍ਰਿਤਸਰ ਦੇ ਵਿੱਚ ਹੋਰ ਵੀ ਬਹੁਤ ਇੰਡਸਟਰੀਅਲਿਸਟ ਆ, ਹੋਰ ਵੀ ਸਾਰੇ ਆ, ਕਿਸੇ ਨੂੰ ਇੰਨੀ ਸਬਸਿਡੀ ਨਹੀਂ ਮਿਲੀ ਹੈਗੀ। ਜਿਹੜੇ 7 ਦਿਨ ਦਾ ਪੁਲਿਸ ਰਿਮਾਂਡ ਹੈਗਾ ਇਹ ਬਹੁਤ ਅਹਿਮ ਹੈਗਾ। ਇਹਦੇ ਵਿੱਚ ਵਿਜੀਲੈਂਸ ਨਵੀਂ ਐਵੀਡੈਂਸ ਕੀ ਲੈ ਕੇ ਆਉਂਦੀ ਹੈਗੀ ਹੈ, ਇਸ ਗੱਲ ਤੇ ਬਹੁਤ ਨਿਰਭਰ ਕਰੂਗਾ। ਪਰ ਫਿਲਹਾਲ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੀਆਂ ਸਿਆਸੀ ਪਾਰਟੀਆਂ ਮਤਲਬ ਸਿਆਸਤ ਕਰਨ ਦੀ ਥਾਂ ਤੇ ਜਾਂ ਇੱਕ ਪੋਲਿਟਿਕਸ ਕਰਨ ਦੀ ਥਾਂ ਤੇ ਉਹ ਇੱਕ ਐਂ ਕਹਿ ਲਓ ਵੀ ਇੱਕ ਦੋਸਤੀ ਨਿਭਾਉਣ ਵਾਲੀ ਗੱਲ ਕਰ ਰਹੀਆਂ, ਜਾਂ ਇੱਕ ਜਿਵੇਂ ਸੁਖਪਾਲ ਸਿੰਘ ਖਹਿਰਾ ਨੇ ਬੋਲਿਆ, ਉਹਦਾ ਬੋਲਣਾ ਕੁਛ ਜਾਇਜ਼ ਲੱਗਦਾ ਕਿਉਂਕਿ ਉਹ ਖੁਦ ਮਤਲਬ ED ਦੇ ਤੇ ਵਿਜੀਲੈਂਸ ਕਰਕੇ ਉਹ ਜੇਲ੍ਹ 'ਚ ਰਹਿ ਕੇ ਆਇਆ। ਉਹਨਾਂ ਲੱਗਦਾ ਤੂੰ ਮੇਰੇ ਹੱਕ 'ਚ ਬੋਲਿਆ ਸੀ, ਮੈਂ ਤੇਰੇ ਹੱਕ 'ਚ ਬੋਲਦਾ। ਪਰ ਅੱਜ ਉੱਥੇ ਔਰਤਾਂ ਉਹ ਵੀ ਗਈਆਂ ਜਿਨ੍ਹਾਂ ਦੇ ਪਰਿਵਾਰ ਨਸ਼ੇ ਕਰਕੇ ਉਜੜੇ ਹੈ, ਤੇ ਉਹਨਾਂ ਨੇ ਵੀ ਉੱਥੇ ਮਤਲਬ ਤਖਤੀਆਂ ਲੈ ਕੇ ਮਤਲਬ ਇਸ ਗ੍ਰਿਫਤਾਰੀ ਦਾ ਸਵਾਗਤ ਕੀਤਾ ਤੇ ਨਾਲ ਹੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਖਤ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ। 100% ਦੀ ਸਬਸਿਡੀ।